ਇਧਰ ਨੂੰ
ਹੋ ਜਾਂਦਾ, ਉੱਡ ਜੂਗਾ। ਹੈ ਹਾਂ ਵਧੀਆ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਆ ਸਾਰੇ ਭਰਾਵਾਂ ਦਾ? ਘਰ ਪਰਿਵਾਰ ਠੀਕ ਆ ਬਾਈ? ਅੱਜ ਬਾਈ ਪਹੁੰਚੇ ਹਾਂ ਆਪਾਂ ਪਿੰਡ ਕੁੰਨਰਾਂ ਦੇ ਵਿੱਚ, ਬਾਜੀ ਚੱਲਦੀ ਆ ਦੂਸਰ ਦੀ। ਇੱਧਰ ਬਾਈ ਕਾਪੀ ਵਾਲੇ ਬੈਠੇ ਨੇ ਗੁਰਪ੍ਰੀਤ ਵਰਗੇ ਤੇ ਹੋਰ ਬਾਈ ਆਪਣੇ ਨਾਲ ਇਹ ਪਿੰਡ ਦੇ ਖੜੇ ਨੇ। ਇਹਨਾਂ ਤੋਂ ਆਪਾਂ ਲੈਨੇ ਅਪਡੇਟ ਬਾਜੀ ਦੀ। ਕੀ ਹਾਲ ਆ ਬਾਈ ਗੁਰਪ੍ਰੀਤ?
ਠੀਕ ਆ ਬਈ, ਵਧੀਆ।
ਬਾਈ ਕੀ ਅਪਡੇਟ ਆ ਬਾਜੀ ਦੀ ਬਾਈ?
ਬਾਜੀ ਤੇ ਬਈ ਅਠਾਈ ਕਬੂਤਰ ਉੱਡੇ ਸੀ ਦੂਸਰ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਕਬੂਤਰ ਸਹੀ ਨੇ ਬਈ ਹੁਣ।
ਹੂੰ ਚਾਰ ਵੱਜ ਗਏ ਨਾ?
ਹਾਂ, ਚਾਰ ਵੱਜ ਗਏ ਬਈ।
ਠੀਕ ਹੈ।
ਪੰਦਰਾਂ ਕਬੂਤਰ ਸਹੀ ਨੇ, ਪੰਦਰਾਂ ਦੇ ਤੈਨੂੰ ਮੈਂ ਨਾਂ ਦੱਸ ਦੇਣਾ ਬਈ ਕਿਹਦੇ ਕਿਹਦੇ ਨੇ।
ਨਾ ਦੱਸ ਬਈ। ਹਾਂ
ਸਗਨਾ ਕਲੇਰਾਂ ਸਹੀ ਆ ਬਈ, ਅੰਮ੍ਰਿਤ ਖੁਰਦ ਸਹੀ ਆ ਬਈ, ਸੋਨੀ ਮਡੀਲਾ, ਅਰਸ ਰੋਗਲਾ, ਨਿੰਮਾ ਚਹਾਨਕੇ, ਵਿੱਕੀ ਕਹੇਰੂ, ਡਾਕਟਰ ਰਾਂਚਾ, ਜੱਗੀ ਰੋਗਲਾ, ਗੋਪੀ ਮੋਰਾਂ ਵਾਲੀ, ਲੱਖਾ ਦਰਾਜ, ਬੱਬੂ ਦੁੱਗਾ, ਜੱਸਾ ਯੂ ਐਸ ਏ, ਸੱਬੀ ਕੁੱਸਾ ਬਈ, ਭਿੰਦਾ ਆਦਮਪੁਰਾ, ਬੰਟੀ ਰੋਗਲਾ ਬਈ।
ਠੀਕ ਹੈ। ਹੂੰ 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 ਹੂੰ
ਆਹ ਪੰਦਰਾਂ ਕਬੂਤਰ ਸਹੀ ਨੇ ਬਈ ਚਾਰ ਵਜੇ ਹੁਣ।
ਠੀਕ ਹੈ।
ਬਾਕੀ ਬਈ ਛੇ ਵਜੇ ਦਾ ਟਾਈਮ ਆ, ਛੇ ਵਜੇ ਟਾਂਗੇ ਲਵਾ ਦਿੰਦੇ ਆ, ਜਿੰਨੇ ਰਹਿ ਗਏ ਬਈ ਉਹਨਾਂ 'ਚ ਬਾਜੀ ਵੰਡੀ ਜਾਊਗੀ।
ਠੀਕ ਆ, ਤੀਸਰ ਨਹੀਂ ਪੈਂਦੀ ਜੀ?
ਤੇ ਪੰਦਰਾਂ ਨਹੀਂ, ਤਿੱਸਰ ਨਹੀਂ ਪਾਉਂਦੇ ਬਈ।
ਠੀਕ ਹੈ ਬਾਈ।
ਹਾਂ, ਬਾਕੀ ਪਿੰਡ ਵਾਲਿਆਂ ਦੀ ਅਪਡੇਟ ਹੋਊ ਜਿਹੜੀ, ਉਹ ਤੁਹਾਨੂੰ ਦੱਸ ਦਾਂਗੇ ਆਪਾਂ ਵੀ ਕੀ ਵਾਹੂ।
ਤੇ
ਵੈਸੇ ਵੀ ਛੇ ਵਜੇ ਕਿਹਾ ਵੀ ਢਾਂਗੇ ਲਵਾਉਣ ਨੂੰ, ਜੇ ਕੋਈ ਕਬੂਤਰਾਂ ਵਾਲਿਆਂ ਦੀ ਸਲਾਹ ਬਣ ਗਈ ਵੀ ਤਿੱਸਰ ਕਰਵਾਉਣੀ ਆ ਜਾਂ ਪਿੰਡ ਵਾਲਿਆਂ ਦੀ, ਉਹ ਬਈ ਇਹਨਾਂ ਦੀ ਮਰਜ਼ੀ ਆ।
ਹੂੰ
ਹਜੇ ਵੀ ਪੰਦਰਾਂ ਕਬੂਤਰ ਸਹੀ ਨੇ ਦੁਸਰ ਦੇ ਵਿੱਚ ਬਈ।
ਠੀਕ ਹੈ ਬਾਈ। ਪਹਿਲੇ ਦਿਨ ਕਿੰਨੇ ਕਬੂਤਰ ਉੱਡੇ ਸੀਗੇ?
ਪਹਿਲੇ ਦਿਨ ਬਈ ਇਕਹੱਤਰ ਕਬੂਤਰ ਉੱਡੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਠਤਾਲੀ ਕਬੂਤਰਾਂ ਨੇ ਬਈ ਟਾਈਮ ਕਰਤਾ ਸੀ ਕੱਲ੍ਹ ਸਾਢੇ ਪੰਜ ਦਾ।
ਹੂੰ ਠੀਕ ਆ।
ਸਾਢੇ ਪੰਜ ਵਜੇ ਢਾਂਗੇ ਲਵਾਤੇ ਸੀ। ਪੱਚੀ ਕਬੂਤਰਾਂ ਦੇ ਬਈ ਰਾਤ ਮੋਹਰਾਂ ਲੱਗ ਗਈਆਂ ਸੀਗੀਆਂ ਤੇ ਤਿੰਨ ਕਬੂਤਰ ਬਈ ਸਵੇਰੇ ਫੜ ਕੇ ਛੱਡੇ ਸੀਗੇ, ਜਿਨ੍ਹਾਂ ਦੇ ਵਿੱਚੋਂ ਸਵੇਰੇ ਫੜ ਕੇ ਛੱਡੇ ਸੀ ਜਿਹਦਾ ਦੋ ਬਹਿ ਗਏ, ਇੱਕ ਕਬੂਤਰ ਫਿਰਦਾ ਗਾ ਬਈ, ਉਹ ਹੈਗਾ ਗਾ ਬੰਟੀ ਰੋਗਲਾ ਬਈ।
ਹੂੰ ਠੀਕ ਹੈ। ਠੀਕ ਆ ਬਾਈ।
ਉਹ ਸਵੇਰੇ ਫੜ ਕੇ ਛੱਡਿਆ ਸੀ ਬਈ, ਉਹ ਕਬੂਤਰ ਫਿਰਦਾ ਗਾ ਹਜੇ ਸ਼ਾਮ ਵਾਲਾ। ਕਿੱਧਰ ਨੂੰ ਲੰਘ ਗਈ ਦੇਖੀ ਮੜੀ, ਆ ਤਾਂ ਨਹੀਂ ਆ ਗਈ? ਆ ਨਹੀਂ ਹੈਗੀ, ਉਹ ਨਹੀਂ ਹੈਗੀ ਇਹ ਮੈਨੂੰ ਲੱਗਦਾ। ਇਹਦਾ ਕਾਲੇ ਟੂਛੇ ਵਾਲਾ ਉਹ ਦੇਖੋ, ਉਹ ਆਉਂਦੀ ਆ। ਹਾਂ, ਉਹ ਨੀਵੀਂ ਹੋਈ। ਤੂੰ ਤਾਂ ਇਹ ਚ ਨਿਗਾਹ ਰੱਖ ਟੂਛੇ ਵਾਲੇ ਚ ਪੁੱਤਰੀ,
ਟੂਸੇ ਵਾਲੇ ਚ ਨਿਗਾਹ ਮੇਰੀ।
ਉਹਦਾ ਬੈਠੋ।
ਹੁਣ ਨਹੀਂ ਆ ਇਹ ਚੋਂ ਘੱਟ।
ਜ਼ੂਮ ਤਾਂ ਨਹੀਂ ਹੈਗੀ।
ਹੁਣ ਤਾਂ ਟਾਵਰ ਤੇ ਗਈ।
ਹਜੇ ਨਹੀਂ ਬਾਈ ਨੇ।
ਮੈਂ ਨਹੀਂ ਮੁੜ ਗਈ ਮੇਰੇ ਸਾਲੇ ਦੀ ਫੇਰ ਪਰਾਂ ਨੂੰ।
ਫੇਰ ਮੁੜ ਗਈ।
ਮੁੜ ਗਈ ਵਾਹਣ ਮੂਹਣ ਚੋਂ ਹੀ ਡਿੱਗੂ ਕਿਸੇ ਕਣਕ ਦਾ।
ਤੇ ਤਾਂ ਹੁਣ ਤੂੰ ਵਜਾਉਂਦੀ ਨਹੀਂ। ਬਹਿ ਗਈ ਕਾਹਤੇ ਬਹਿ ਗਈ?
ਮਾਰ। ਹਾਂ ਹਾਂ, ਹੋ ਤੇ ਜੰਗਲੇ ਤੇ ਬੈਠੀ ਯਾਰ, ਹੋ ਬਾਜ ਦੇ ਥੱਲੇ
ਆ ਗਿਆ। ਹੈਲੋ,
ਲੈ ਪਾਈ ਰਿਕਾਰਡਿੰਗ।
ਉਹ ਬਾਜ ਦੇ ਥੱਲੇ ਬਹਿ ਗਈ ਬਈ, ਦਿਖਦੀ ਤਾਂ ਹੈ ਨਹੀਂ।
ਠੀਕ ਹੈ ਠੀਕ ਆ।
ਕੀ ਨਾਂ ਤੇ ਸੀ?
ਜੱਛਾ ਯੂ ਐਸ ਸੀ ਨਾ ਇਹ,
ਪਾ ਦੇ।
ਜੱਸਾ ਯੂ ਐਸ ਏ ਬਈ ਬਹਿ ਗਿਆ ਕਬੂਤਰ, ਕੱਟਿਆ ਗਿਆ।
ਥੱਲੇ ਹੀ ਬੈਠੀ ਆ, ਉਹ ਲਿਖੀ ਜਾਂਦੀ।
ਲੈ ਫੜੀ ਕੱਟ ਇਧਰੋਂ ਦੇਖੇ ਇੱਧਰ ਜੱਸਾ ਯੂ ਐਸ ਸੀ ਸੀ ਨਾ ਇਹ।
ਹੁਣ ਰਹਿ ਗਏ ਚੌਦਾਂ। ਹੂੰ।
ਆ ਗੋਪੀ ਮੋਰਾਂ ਵਾਲੀ ਬਾਈ ਕਬੂਤਰ ਬਹਿ ਗਿਆ, ਲਾਲ ਮੋਢਾ ਹਰੇ ਢਿੱਡ ਵਾਲਾ, ਕੱਟਿਆ ਗਿਆ। ਕੱਟ ਇਧਰੋਂ ਕੱਟਦਾ, ਇਧਰੋਂ ਵੀ ਕੱਟਦੇ ਵੀਰੇ।
ਪਿੰਦਾ ਆਦਮਪੁਰਾ ਖੱਬੇ ਚ ਹਰਾ ਡੰਡਾ
ਫਿਰਦਾ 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 ਹੋ ਜਾਂਦਾ।
ਲਾਲ ਡੱਬਾ।
ਲਾ ਬੰਟੀ ਰੋਗਲਾ ਵੀ ਫਿਰਦਾ ਫਿਰਦਾ, ਬੰਟੀ ਰੋਗਲਾ ਵੀ ਫਿਰਦਾ, ਜਿਹੜਾ ਤੜਕੇ ਛੱਡਿਆ ਸੀ।
ਸੱਜੀ ਚੱਲ ਲਾ
ਆ ਕਾਲੇ ਸਾਤੇ ਵਾਲਾ ਕਰ ਲਿਆ ਸੀ ਸਹੀ, ਨਿੰਮਾ ਜਹਾਨ ਕਹਿ ਦਿਆ ਗਿਆ ਆ ਜਾਂਦਾ
ਕਰਿਆ ਨੀ। ਕਿੱਥੇ ਆ ਗਿਆ? ਓਏ ਬਸ ਠੀਕ ਆ।
ਫੜਾਈ ਬਈ। ਆ ਦਸ ਕਬੂਤਰ ਸਹੀ ਨੇ ਸਾਡੇ ਕੋਲ ਪੰਜ ਵੱਜ ਕੇ ਸਤਾਰਾਂ ਮਿੰਟਾਂ ਤੇ ਪਿੰਡ ਕੁੰਨਰਾਂ ਦੂਸਰ ਚ। ਨਾਂ ਸੁਣ ਲਓ: ਸਗਨਾ ਕਲੇਰਾ, ਅੰਮ੍ਰਿਤ ਖੁਰਦ, ਸੋਨੀ ਮੰਡੀਲਾ, ਅਰਸ ਰੋਗਲਾ, ਨਿੰਮਾ ਚਹਾਣ ਕੇ, ਬਿੱਕੂ ਵਿੱਕੀ ਕਹੇਰੂ ਬਾਈ, ਇਹਤੇ ਟਾਈਮ ਆਗਾ ਸਾਢੇ ਪੰਜ ਵਜੇ ਤੱਕ ਕਬੂਤਰ ਤੇ। ਡਾਕਟਰ ਰਾਂਚਾ, ਜੱਗੀ ਰੋਗਲਾ, ਲੱਖਾ ਦਰਾਜ, ਬੱਬੂ ਦੁੱਗਾ, ਸੱਬੀ ਕੁੱਸਾ, ਭਿੰਦਾ ਆਦਮਪੁਰਾ ਬਈ। ਵਿੱਕੀ ਕਹੇਰੂ ਤੇ ਬਈ ਅਰਸ ਰੋਗਲੇ ਤੇ ਸਾਢੇ ਪੰਜ ਵਜੇ ਤੱਕ ਟਾਈਮ ਆ ਬਾਈ ਦੋ ਕਬੂਤਰਾਂ ਤੇ। ਬਾਕੀ ਆ ਦਸ ਕਬੂਤਰ ਸਹੀ ਨੇ। ਅੱਧਾ ਹੀ ਜੇ ਵੀ ਸਾਢੇ ਪੰਜ ਢਾਂਗੇ ਲਾਉਣੇ ਤਾਂ ਆਪਣੇ ਕਬੂਤਰ ਹੱਥ ਲੱਗ ਜਾਣਗੇ। ਰਾਇ ਸੋਡੀ ਆ। ਛੇ ਵਜੇ ਲਵਾਓਗੇ? ਬਸ ਠੀਕ ਆ। ਹਾਂ, ਆਪਣਾ ਨਹੀਂ ਕੋਈ ਰੋਲ ਕਾਪੀ ਵਾਲਿਆਂ ਦਾ। ਹਾਂ, ਛੇ ਵਜੇ ਬਸ ਠੀਕ ਆ, ਕੋਈ ਗੱਲ ਨਹੀਂ। ਬਸ ਠੀਕ ਠੀਕ ਆ, ਓਕੇ ਓਕੇ।
ਉਹ ਕਰ
ਆਹ ਕਬੂਤਰ ਕੱਟੇ ਗਏ ਬਈ ਦੋ ਕੁ।
ਇਹ ਆਪ ਹੀ ਪਾ ਦੇ।
ਕਿਹੜੇ ਕਿਹੜੇ ਨੇ?
ਵਿੱਕੀ ਕਹੇਰੂ,
ਵਿੱਕੀ ਕਹੇਰੂ ਬਈ, ਅਰਸ ਰੋਗਲਾ, ਦੋਨੇ ਕਬੂਤਰ ਕੱਟੇ ਗਏ ਬਈ, ਟਾਈਮ ਹੋ ਗਿਆ ਇਹਨਾਂ ਦਾ।
ਅਰਸ ਰੋਗਲਾ।
ਦਸ ਕਬੂਤਰ ਸਹੀ ਨੇ ਹੁਣ ਸਾਡੇ ਕੋਲੇ।
ਕਿਹੜਾ ਇਹ ਮੜੀਲੇ ਵਾਲਾ ਬੋਲੀ ਜ਼ੋਰ ਤਾਂ ਲਾਈ ਜਾਂਦਾ ਵਿਚਾਰਾ। ਅੱਠ ਹੀ ਰਹਿ ਗਏ, ਇਹ ਹੁਣ ਲੜਨਗੇ ਵੀ ਜਿਹੜਾ ਪੈ ਗਿਆ।
ਲਓ ਵੀ ਟਾਂਗੀਆਂ ਕਰੀ ਜਾਂਦੇ ਨੇ ਬਾਈ ਤਿਆਰ, ਬੰਨ ਲਏ ਕਬੂਤਰ ਆਪਦੇ ਆਪਦੇ ਹੈਂ।
ਬੱਬੂ ਓਏ
ਚਾਰ ਮਿੰਟ ਰਹਿ ਗਏ, ਚਾਰ। ਹੁਣ ਚਾਰ ਮਿੰਟਾਂ ਕਰਕੇ ਕੀ ਹੁੰਦਾ ਯਾਰ।
ਬੱਬੂ ਤਿੰਨ ਮਿੰਟ ਰਹਿ ਗਏ, ਹੁਣ ਬਹਿੰਦਾ ਤਾਂ ਹੈ ਨਹੀਂ ਉਹ। ਚੱਲ ਕੱਢ ਲਾਂਦੇ ਯਾਰ, ਭੈਣ ਦੀ ਲੰਨ ਉਹਦਾ ਹੋਊਗਾ ਲੋਟ ਹੋਊਗਾ ਕਬੂਤਰਾਂ ਦਾ। ਉਹ ਲਿਆ ਕੇ ਦੇਈਂ ਗੋਰੇ।
ਚੱਕ ਵੀ ਛੇ ਵੱਜ ਗਏ, ਸਾਦਰੀਆਂ ਲੱਗ ਗਈਆਂ। ਉਹ ਕਿੰਨੇ ਚ ਹੋ ਗਈ ਬਾਜੀ ਸਾਂਝੀ?
ਆ ਬੋਲੀ ਨਾ ਕਿਹੜੇ ਕਿਹੜੇ ਕਬੂਤਰ ਸਹੀ ਨੇ ਆਪਾਂ ਬੁਲਾ ਦਈਏ ਕਰਾਂ।
ਦਸ ਚ,
ਹਾਂ ਬਈ ਦਸ ਚ ਸਾਂਝੀ ਹੋ ਗਈ।
ਅੱਡ ਲਿਖ ਲਾ,
ਦਸ ਚ ਸਾਂਝੀ ਹੋ ਗਈ ਬਾਈ ਬਾਜੀ। ਤੁਹਾਨੂੰ ਦੱਸਦੇ ਆ ਵੀ ਕਿਹੜੇ ਕਿਹੜਿਆਂ ਦੇ ਕਬੂਤਰ ਆ ਜਿਹੜੇ ਉਹ ਜਿੱਤੇ ਨੇ ਦਸ ਬਾਜ਼ੀਆਂ ਦੇ ਵਿੱਚ।
ਥੱਲੇ ਚੱਲ ਵਰ ਆ ਫੋਨ ਚੱਕ। ਚੱਲ ਵਧਾਈਆਂ ਓਏ, ਵਧਾਈਆਂ ਯਾਰ।
ਦੂਸਰ ਦੀ ਬਾਜੀ ਸੀਗੀ,
ਪਹਿਲੀ ਵਾਰੀ ਆਈ ਸੀ ਨਾ ਬਾਜੀ ਤੇ ਪਹਿਲੀ ਜਿੱਤਿਆ ਤਾ ਤੈਨੂੰ।
ਦਸ ਚ ਵੰਡੀ ਗਈ।
ਲੈ ਫੜਾਈ ਮੰਗਾ ਦਿੰਨੇ। ਅੱਡ ਤਾਰ ਲਾ ਜਿਹੜੇ ਦਸ ਕਬੂਤਰ ਨੇ, ਸਹੀ ਤਾਰੀ ਹੁਣ ਨਾ ਕਿਤੇ ਗਲਤ ਕਰਦੀ ਕੋਈ। ਹੱਥ ਨੇ ਇੱਥੇ ਪੈਸੇ ਮੰਗੀ ਜਾਵੇ, ਤੂੰ ਕਦੇ ਤਾਂ ਹੈ ਹੀ ਨਹੀਂ।
ਆ ਪੈਨ
ਹਾਂ ਉਹ ਜਾਂਦੇ ਨਹੀਂ ਹੁਣ ਮੈਂ ਕੀ ਕਰਾਂ,
ਉਹ ਫੜਾਈ ਨੀ ਉਹਨਾਂ ਨੇ, ਪਹਿਲਾਂ ਗਿਆ ਸੀ ਬੰਦਾ ਯਾਰ।
ਬਾਈ ਲਿਆ ਦੇ ਭਰਾ ਆਪਣੇ ਫੜ ਕੇ।
ਹੈ
ਫੜ ਲਿਆਉਣਾ ਕੋਈ ਨਾ।
ਪਾ ਦੂ ਉਹਦੀ।
ਚੱਲ
ਬਸ ਆਹ ਸੈਟਿੰਗ ਕਰ ਲਈਏ ਮੜੀ ਜੀ ਬਾਬਾ, ਮਗਰੋਂ ਰੌਲਾ ਪੈ ਜਾਂਦਾ ਉੱਥੇ।
ਮਾਰੀ ਜਾਣ ਦੇ, ਹੁਣ ਕੀ ਆ, ਤਾੜੀਆਂ ਮਾਰਨ ਜਾਂ ਨੱਚਣ ਟੱਪਣ।
ਫੜ ਕੇ ਲਿਆ ਥੱਲੇ, ਫੜ ਲਿਆ ਜਾ।
ਢਿੱਡ ਮੂਸਲਾ
ਕਿੱਥੇ ਖੜਾ?
ਓਏ ਪੀਤੇ ਉੱਥੇ ਦੀ ਲਾ।
ਆਪਾਂ ਤਾਂ ਥੱਲੇ ਹੀ ਵਗ ਜਾਣੇ ਬਸ ਆਹ ਤਾਰ ਕੇ।
ਕਾਹਨੂੰ ਬੁੜਾ ਗਾਲਾਂ ਕੱਢੂ ਯਾਰ।
ਹੋਰ ਕਿਤੇ ਲਾ ਲਓ ਯਾਰ ਉਹ ਛਤਰੀ।
ਹੋਰ ਪਾਸੇ ਲਾ ਲਓ।
ਲੱਖਾ ਦਰਾਜ ਕਬੂਤਰਾਂ ਨੇ ਛੇ ਦਾ ਟਾਈਮ ਕਰਤਾ ਦੂਸਰ ਚ ਪਿੰਡ ਕੁੰਨਰਾਂ। ਆ ਨਾਂ ਸੁਣ ਲਓ ਉਹਨਾਂ ਦੇ: ਸਗਨਾ ਕਲੇਰਾ, ਅੰਮ੍ਰਿਤ ਖੁਰਦ, ਸੋਨੀ ਮਡੀਲਾ, ਨਿੰਮਾ ਚਹਾਨਕੇ, ਡਾਕਟਰ ਰਾਂਚਾ, ਜੱਗੀ ਰੋਗਲਾ, ਲੱਖਾ ਦਰਾਜ, ਬੱਬੂ ਦੁੱਗਾ, ਸੱਬੀ ਕੁੱਸਾ, ਭਿੰਦਾ ਆਦਮਪੁਰਾ ਬਾਈ। ਆਹ ਦਸ ਕਬੂਤਰ ਨੇ ਬਾਈ, ਛੇ ਵਜੇ ਦਾ ਟਾਈਮ ਕਰਿਆ ਜਿਨ੍ਹਾਂ ਨੇ।
ਹੁਣ ਇਹਨਾਂ 'ਚ ਵੰਡੀ ਗਈ ਦਸ 'ਚ?
ਹਾਂ।
ਕਿੰਨੇ ਕਿੰਨੇ?
ਦਸ ਦਸ ਹਜ਼ਾਰ ਆ ਗਿਆ ਬਸ।
ਦਸ ਦਸ ਹਜ਼ਾਰ ਆ ਗਿਆ। ਚਲੋ ਬਈ, ਇਹ ਬਾਈਆਂ 'ਚ ਵੰਡੀ ਗਈ ਬਈ ਬਾਜੀ।
ਆ ਮਗਰ ਟਿੱਡੇ ਜਿਹੇ ਤੇ ਟਿੱਡੇ ਜਿਹੇ ਤੇ ਰੰਗ ਨਾਲੇ ਪੂਛੀ ਤੇ।
ਆ ਚੱਕ ਲੈ ਆਪਣਾ ਸਾਰਾ ਕੁਝ, ਪੱਤੀ ਕੁੱਤੀ ਚੱਕ ਲਿਆ ਬਸ ਇਹ ਕਿਰਾ।
ਕਾਪੀ ਤਾਂ ਇਹਨਾਂ ਦੀ ਆ।
ਘਰ ਦੁਬਾਰੇ ਉਵੇਂ ਕਰੀ, ਕਿਵੇਂ ਕਰਦੇ?
ਆਏ ਆਏ ਆਏ।